ਅੰਕਲ ਜੀ ਤੁਹਾਡਾ ਮੈਂ ਨਾ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 3:30 ਨਵੇ ਦਾ ਵਕਾ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਪਿੱਛੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 3:30 ਵਜੇ ਇਹਨਾਂ ਨੇ ਦੇਖਿਆ ਵੀ ਲੱਟ ਲੱਫਟਾ ਨਿਕਲਦੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਅੱਗ ਨੇ ਕਾਬੂ ਕਾਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਮੱਚ ਗਿਆ ਉਹ ਫੌਤ ਉਹਦੀ ਮੌਕੇ ਦੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਗਜਾਇਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬਗਰੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਕੰਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦੇ ਆ ਰਹੇ ਆ ਜੀ ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ ਗੱਡੀ ਦਾ ਮਾਲਕਾ ਨਾਲ ਗੱਲ ਹੋਈ ਹੈ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਚੱਲ ਇਪਟਰ ਬੋ ਪੈਟਰੋਲ ਪੰਪ ਦੀ ਗੱਡੀ ਖੈ ਗੱਡੀ ਹਾਂ ਬਈ ਇਧਰੋਂ ਆਇਆ ਰੋਂਗ ਸਾਈਡ ਆ ਬਦਲ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨਹੀਂ ਕਿ ਪਿੱਛੇ ਪੈ ਗਿਆ ਅੱਗੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਏ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ ਅੱਛਾ ਜੀ ਹਾਂਜੀ ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਜੀ ਇਹ ਖੰਨੇ ਸੇਵਲਾਸਤਾ ਪਹੁੰਚਦਾ ਜੀ ਪੁਲਿਸ ਆ ਗਈ ਜੀ ਮੌਕੇ ਤੇ ਚਲੋ ਉਹਨਾਂ ਅੱਕ ਸੀ ਗਿਆ ਤੇਜ ਬਾਰੂ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਕੁਲਵੀਰ ਸਿੰਘ ਹੈ ਕਿੱਥੇ ਕੰਮ ਕਰਦੇ ਸੀ ਇੱਥੇ ਪੈਟਰੋਲ ਪੰਪ ਤੇ ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ ਰਾਤ ਜੀ ਸਾਢੇ 11 ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ ਅੱਛਾ ਜੀ ਤੇ ਉਹਦੇ ਬਾਅਦ ਜਦ ਸਵੇਰੇ ਸਾਢੇ 3 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂੰਆਂ ਜਾਂ ਨਿਕਲਦਾ ਸੀਗਾ ਜੀ ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਆ ਗਈ ਜੀ ਟਿੱਕੀ ਹੋਇਆ ਤੋਂ ਬਾਅਦ ਉਦੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਬੰਨੇ ਸੀਗੇ ਤੇ ਚੋਂ ਜਿਹੜੀ ਤਾਕੀਆਂ ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫਿਰ ਸ਼ੀਸ਼ੇ ਬੰਨੇ ਟਾਟਾ ਮਾਰ ਗਏ ਜੀ ਤੇ ਵਿੱਚੇ ਬੰਦਾ ਉਥੇ ਹੀ ਪਿੱਛੇ गिर ਗਿਆ ਜੀ ਤੇ ਕੀ ਬਣਿਆ ਉਹਦਾ ਫਿਲਹਾਲ ਨਹੀਂ ਨਿਕਲ ਨਹੀਂ ਹੋਇਆ ਹੈਗਾ ਜੀ ਉਦੋਂ ਤੱਕ ਵਿੱਚ ਬਹੁਤ ਜ਼ਿਆਦਾ ਤੇਜ਼ ਸੀ ਸੜਬ ਨਹੀਂ ਸੀ ਹੁੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸਾਥ ਹੋ ਸਕੇ ਉਹਨਾਂ ਕੀਤਾ ਸੀ ਕੀ ਜਲ ਕੇ ਰੱਖ ਕੀ ਹੋਏ ਹਾਂਜੀ ਕਾਫੀ ਜਲ ਗਏ ਸੀ